ਗਣਤੰਤਰ ਦਿਹਾੜੇ ਦੇ ਮੌਕੇ ਅਬੂ ਧਾਬੀ ਦੇ ਰਾਜਕੁਮਾਰ ਅਤੇ UAE ਦੇ deputy supreme commander Sheikh Mohammed bin Zayed ਮੁੱਖ ਮਹਿਮਾਨ ਬਣੇ। ਪਰ ਤੁਹਾਡੀ ਦਿਲਚਸਪੀ ਇਹ ਜਾਣਨ ਦੇ ਵਿੱਚ ਜ਼ਰੂਰ ਹੋਵੇਗੀ ਕਿ ਕੀ ਹੈ ਇਹਨਾਂ ਦੀ ਸ਼ਖਸੀਅਤ ਤੇ ਆਖਿਰਕਾਰ ਇਹਨਾਂ ਨੂੰ ਹੀ ਕਿਉਂ ਬਣਾਇਆ ਗਿਆ ਖਾਸ ਮਹਿਮਾਨ। ਇਹ ਜਾਣਨ ਤੋਂ ਪਹਿਲਾਂ ਜ਼ਰਾ ਇਹ ਤਸਵੀਰਾਂ ਵੇਖੋ, ਜੋ ਇਸ ਸ਼ਾਹੀ ਮਹਿਮਾਨ ਦੀ ਸ਼ਾਹੀ ਜ਼ਿੰਦਗੀ ਨੂੰ ਬਾਖੂਬੀ ਬਿਆਨ ਕਰਦੀਆਂ ਨੇ। ਤਸਵੀਰਾਂ ਨੇ ਪ੍ਰਿੰਸ ਜ਼ਾਇਦ ਦੇ ਏਅਰਕ੍ਰਾਫਟ ਦੀਆਂ। ਆਲੀਸ਼ਾਨ drawing room, LED, luxury bedroom ਅਤੇ ਬਾਥਰੂਮ ਸਮੇਤ ਸ਼ਾਨਦਾਰ ਗੈਲਰੀ ਦੇ ਨਾਲ ਲੈਸ ਹੈ ਕਰਾਊਨ ਪ੍ਰਿੰਸ ਦਾ ਇਹ ਏਅਰਕ੍ਰਾਫਟ। ਹੁਣ ਨਜ਼ਰ ਪਾਉਂਦੇ ਹਾਂ ਪ੍ਰਿੰਸ ਦੀ ਸ਼ਖਸੀਅਤ ਅਤੇ ਭਾਰਤ ਨਾਲ ਉਹਨਾਂ ਦੇ ਰਿਸ਼ਤਿਆਂ ਉੱਤੇ। ਸ਼ੇਖ ਮੁਹੰਮਦ ਅਲ ਬਿਨ ਜ਼ਾਇਦ ਨੂੰ ਰੇਨਬੋ ਸ਼ੇਖ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਵੈਸੇ ਤਾਂ ਉਹਨਾਂ ਨੇ 1983 ਦੇ ਵਿੱਚ ਮਰਸੀਡੀਜ਼ ਦੀਆਂ 7 ਰੰਗਾਂ ਦੀਆਂ ਕਾਰਾਂ ਇੱਕ ਹੀ ਦਿਨ ਦੇ ਵਿੱਚ ਬੁੱਕ ਕੀਤੀਆਂ ਸੀ। ਦੁਨੀਆ ਦੀ ਅਜਿਹੀ ਕੋਈ ਵੀ ਨਵੀਂ ਜਾਂ ਪੁਰਾਣੀ ਗੱਡੀ ਨਹੀਂ ਜੋ ਇਹਨਾਂ ਦੀ ਕਲੈਕਸ਼ਨ ਦੇ ਵਿੱਚ ਨਾ ਹੋਵੇ। ਦੁਨੀਆ ਭਰ ਦੇ ਵਿੱਚ ਉਹਨਾਂ ਦੀ ਕਾਰ ਗੈਲਰੀ ਕਾਫੀ ਮਸ਼ਹੂਰ ਹੈ। ਅਰਬਾਂ ਰੁਪਏ ਦੀਆਂ ਕਾਰਾਂ ਦੇ ਮਾਲਕ ਪ੍ਰਿੰਸ ਸ਼ੇਖ ਮੁਹੰਮਦ ਦੀ ਕੁੱਲ ਜਾਇਦਾਦ 1,47,000 ਕਰੋੜ ਰੁਪਏ ਹੈ। ਭਾਰਤ ਨਾਲ ਉਹਨਾਂ ਦੇ ਰਿਸ਼ਤਿਆਂ ਦੀ ਗੱਲ ਕਰੀਏ ਤਾਂ ਕੁਝ ਮੁਲਾਕਾਤਾਂ ਨੇ ਹੀ ਮੋਦੀ ਅਤੇ ਪ੍ਰਿੰਸ ਨੂੰ ਦੋਸਤ ਬਣਾ ਦਿੱਤਾ। ਚੀਨ ਅਤੇ ਅਮਰੀਕਾ ਤੋਂ ਬਾਅਦ UAE ਹੀ ਤੀਜਾ ਅਜਿਹਾ ਦੇਸ਼ ਹੈ ਜਿਸ ਦੇ ਨਾਲ ਭਾਰਤ ਦੇ ਵੱਡੇ ਕਾਰੋਬਾਰੀ ਰਿਸ਼ਤੇ ਨੇ। ਪ੍ਰਿੰਸ ਜ਼ਾਇਦ ਨੇ ਭਾਰਤ ਨਾਲ 14 ਅਹਿਮ ਸਮਝੌਤੇ ਕੀਤੇ ਨੇ, ਜਿਨ੍ਹਾਂ ਵਿੱਚ ਡਿਫੈਂਸ, ਸਿਕਿਉਰਿਟੀ, IT service ਅਤੇ ਹਾਈਵੇ ਪ੍ਰੋਜੈਕਟ ਨਾਲ ਜੁੜੇ ਸਮਝੌਤੇ ਸ਼ਾਮਲ ਨੇ। ਖਾੜੀ ਦੇਸ਼ਾਂ ਨੂੰ ਆਇਲ ਰਿਜ਼ਰਵ ਤਿਆਰ ਕਰਨ ਦੀ ਇਜਾਜ਼ਤ ਦੇਣਾ ਵੀ ਅਹਿਮ ਹੈ। ਕਰੀਬ 5 ਲੱਖ ਕਰੋੜ ਰੁਪਏ ਦੇ ਨਿਵੇਸ਼ ਉੱਤੇ ਵੀ ਜਲਦੀ ਮੋਹਰ ਲੱਗ ਸਕਦੀ ਹੈ। UAE Bharat ਲਈ ਤੇਲ ਦੇ ਵੱਡੇ ਸਰੋਤ ਦਾ ਕੰਮ ਕਰਦਾ ਹੈ। UAE ਨੇ ਭਾਰਤ ਦੇ ਮੇਕ ਇਨ ਇੰਡੀਆ ਪ੍ਰੋਜੈਕਟ ਦੇ ਵਿੱਚ ਵੀ ਦਿਲਚਸਪੀ ਵਿਖਾਈ ਹੈ। ਅਬੂ ਧਾਬੀ ਦੇ ਵਿੱਚ ਮੰਦਿਰ ਬਣਾਉਣ ਦੇ ਲਈ ਵੀ ਪ੍ਰਿੰਸ ਨੇ ਜ਼ਮੀਨ ਦਿੱਤੀ। UAE ਦੇ ਵਿੱਚ 26 ਲੱਖ ਭਾਰਤੀ ਰਹਿੰਦੇ ਨੇ, ਇਸ ਲਈ ਇਸ ਮੁਲਕ ਨਾਲ ਚੰਗੇ ਰਿਸ਼ਤੇ ਰੱਖਣਾ ਜ਼ਰੂਰੀ ਵੀ ਬਣ ਜਾਂਦਾ ਹੈ।